ਮੇਰੇ ਵੱਲੋਂ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਹੋਰ ਸੁਣਾਓ, ਤੁਹਾਡਾ ਕੀ ਹਾਲ ਚਾਲ ਆ? ਚਲੋ ਜੀ, ਹੁਣ ਹੋ ਗਿਆ ਇਹ ਮਾਰਨਿੰਗ ਦਾ ਟਾਈਮ ਹੈ ਤੇ ਸਵੇਰੇ ਸਵੇਰੇ ਨਾ ਠੰਡਾ ਮੌਸਮ ਹੁੰਦਾ ਹੈ ਤੇ ਕੰਮ ਕਰਨ ਨੂੰ ਵੀ ਦਿਲ ਕਰਦਾ ਹੈ। ਤੇ ਅਸੀਂ ਨਾ ਹਲੇ ਚਾਹ ਨਹੀਂ ਪੀਤੀ ਹੈਗੀ, ਚਾਹ ਪੀਵਾਂਗੇ ਬਾਅਦ ਵਿੱਚ। ਤੇ ਪਹਿਲਾਂ ਅਸੀਂ ਨਾ ਕੱਪੜਿਆਂ ਦਾ ਕੰਮ ਨਿਬੇੜ ਦਿੱਤਾ ਏ। ਅਸੀਂ ਕਿਹਾ ਫਿਰ ਧੁੱਪ ਹੋ ਜਾਂਦੀ ਹੈ, ਫਿਰ ਨਾ ਦਿਲ ਨਹੀਂ ਕਰਦਾ ਹੈਗਾ। ਦੇਖੋ ਜੀ, ਜੇ ਸਵੇਰੇ ਸਵੇਰੇ ਕੰਮ ਨਿਬੜ ਜਵੇ ਨਾ, ਉਹਦੇ ਵਰਗੀ ਰੀਸ ਨਹੀਂ ਹੈਗੀ। ਫੇਰ ਤਾਂ ਨਾ ਬਿਲਕੁਲ ਵੀ ਨਾ ਵਿਹੜੇ ਦੇ ਵਿੱਚ ਨਿਕਲਣ ਨੂੰ ਦਿਲ ਨਹੀਂ ਕਰਦਾ ਹੈਗਾ। ਤੇ ਇੱਧਰ ਅਸੀਂ ਮਸ਼ੀਨ ਲਾਈ ਹੋਈ ਹੈ ਤੇ ਨਾਲ ਦੀ ਨਾਲ ਰੇਖਾ ਹੁਣ ਕੱਪੜੇ ਪਾ ਰਹੀ ਹੈ। ਤੇ ਅਸੀਂ ਵਿੱਚ ਥੋੜ੍ਹੇ ਜਿਹੇ ਨਾ ਅੱਜ ਪਰਦੇ ਵੀ ਧੋਤੇ ਆ ਇਕੱਲੇ ਇੱਕ ਇੱਕ ਕਮਰੇ ਦੇ ਕਰਕੇ। ਤੇ ਬਹੁਤ ਜ਼ਿਆਦਾ ਨਾ ਮਿੱਟੀ ਪਈ ਹੋਈ ਤੀ, ਇੰਨੀ ਜ਼ਿਆਦਾ ਹਨੇਰੀ ਚੱਲੀ ਹੈ ਨਾ, ਉਹਦੇ ਕਰਕੇ ਨਾ ਅੰਦਰ ਸਾਰੇ ਕਮਰਿਆਂ ਦੇ ਵਿੱਚ ਮਿੱਟੀ ਓ ਮਿੱਟੀ ਹੋਈ ਪਈ ਹੈ। ਤੇ ਅਸੀਂ ਇੱਕ ਭੈਣ ਹੋਰ ਬੁਲਾਈ ਹੋਈ ਹੈ, ਉਹ ਅੰਦਰ ਸਫਾਈ ਲੱਗੀ ਹੋਈ ਹੈ ਕਰਨ ਵਾਸਤੇ। ਅਸੀਂ ਕਿਹਾ ਵੀ ਚਲੋ ਅੱਜ ਪਹਿਲਾਂ ਕੱਪੜਿਆਂ ਦਾ ਕੰਮ ਨਿਬੇੜ ਦਿੰਦੇ ਹਾਂ, ਵੀ ਨਾਲ ਦੀ ਨਾਲ ਹੁਣ ਕੱਪੜੇ ਸੁੱਕੀ ਜਾਣਗੇ, ਫਿਰ ਅੰਦਰ ਕੰਮ ਕਰ ਲਾਂਗੇ। ਦੇਖੋ ਜੀ, ਹੁਣ ਤਾਂ ਮੌਸਮ ਇੰਨਾ ਵਧੀਆ ਲੱਗਦਾ ਏ, ਜਦ ਵੱਜਣੇ ਨਾ 11, ਫੇਰ ਤਾਂ ਨਾ ਇੰਨੀ ਤੱਤੀ ਹਵਾ ਚੱਲਦੀ ਹੈ ਨਾ, ਬਿਲਕੁਲ ਵੀ ਨਾ ਬਾਹਰ ਨਿਕਲਣ ਨੂੰ ਦਿਲ ਨਹੀਂ ਕਰਦਾ ਹੈਗਾ, ਨਾ ਕੰਮ ਕਰਨ ਨੂੰ ਦਿਲ ਕਰਦਾ ਏ। ਤੇ ਹੁਣ ਆਪਾਂ ਕੱਪੜੇ ਸੁੱਕਣੇ ਪਾਉਣ ਲੱਗੇ ਹੋਏ ਆ ਤੇ ਆਪਾਂ ਤੁਹਾਨੂੰ ਮਿਲਾਉਂਦੇ ਆ ਰੇਖਾ ਰਾਣੀ ਨੂੰ। ਰੇਖਾ ਰਾਣੀ, ਹੈਲੋ ਹਾਏ ਕਰਦੇ। ਕੈਸੀ ਹੈ, ਕਿਆ ਹਾਲ ਚਾਲ ਹੈ?
कैसी है? ठीक है।
ਨਾ ਕਿਵੇਂ ਚੱਲਦਾ ਤੇਰਾ ਕੰਮ ਕਾਰ?
ਮੇਰਾ ਠੀਕ ਹੈ।
ਹੁਣ ਕੀ ਲੱਗੀ ਹੋਈ ਆ ਕਰਨ?
ਕੱਪੜਾ ਸੁੱਕਣਾ ਪਾ ਰਹੇ।
ਅੱਛਾ, ਦੇਖੋ ਜੀ, ਹੁਣ ਇਹ ਨਾਲ ਹੋ ਕੇ ਨਾ ਸਾਡੇ ਨਾਲ ਨਾ ਸਾਰੀ ਹੈਲਪ ਕਰਾਉਂਦੀ ਆ ਤੇ ਕਹਿੰਦੀ ਦੀਦੀ ਮੇਰਾ ਵੀ ਦਿਲ ਲੱਗਿਆ ਹੋਇਆ ਬਹੁਤ ਵਧੀਆ। ਤੇ ਇਸ ਤਰ੍ਹਾਂ ਹੀ ਕੰਮ ਧੰਦੇ ਚੱਲੀ ਜਾਂਦੇ ਆ। ਚਲੋ ਜੀ, ਹੁਣ ਆਪਾਂ ਜਿਹੜੇ ਥੋੜ੍ਹੇ ਜਿਹੇ ਹੋਰ ਕੱਪੜੇ ਆ ਨਾ, ਇੰਨੇ ਰੇਖਾ ਰਾਣੀ ਕੱਪੜੇ ਪਾ ਲਵੇ ਤੇ ਆਪਾਂ ਤੁਹਾਨੂੰ ਬਾਅਦ ਵਿੱਚ ਤੇ ਮਿਲਦੇ ਆ।
नहीं दीदी, कोई नहीं, शॉर्ट बनाइए शॉर्ट।
ਪਾਣੀ ਦੇਖ ਲੈ ਕਿੰਨਾ ਠੰਡਾ ਹੈ ਨੀ।
बहुत ठंडा।
ਅੱਜ ਇਹਦੇ ਨਾਲ ਸਫਾਈ ਕਰਾਉਨੇ ਆਲੂ ਦੀ।
करा दीजिए दीदी, नहाने के लिए हो जाएगा।
ਉਹ ਠੰਡਾ ਠੰਡਾ ਪਾਣੀ ਨੂੰ ਦੇਖ ਕੇ ਨਾ ਦਿਲ ਕਰਨ ਲੱਗ ਗਿਆ। ਮਾਰ ਵਿੱਚ ਛਾਲ,
ठंडा है अंदर।
ਐਸਾ ਹੀ ਮਾਰ ਛਾਲ ਰੇਖਾ। ਦਿਲ ਕਰਦਾ ਦੇਖੀ ਬਸ ਇਸ ਤਰ੍ਹਾਂ ਹੀ ਨਾ ਵਿੱਚ ਹੱਥ ਪਾ ਕੇ ਰੱਖ, ਠੰਡਾ ਠੰਡਾ ਪਾਣੀ 'ਚ ਆਰਾਮ ਮਿਲਦਾ। ਬਰਫ਼ ਵਰਗਾ ਪਾਣੀ ਪਿਆ, ਜਿਵੇਂ ਨਾ ਨਹਿਰ ਦਾ ਪਾਣੀ ਹੁੰਦਾ ਨਾ ਰੇਖਾ, ਇਸ ਤਰ੍ਹਾਂ ਦਾ ਪਾਣੀ ਆ। ਦੇਖੋ ਕਿੰਨਾ ਵਧੀਆ ਵਿਊ ਆ ਤੇ ਆਪਣਾ ਔਲੂ ਨਾ ਉੱਪਰ ਤੱਕ ਐਨ ਭਰਿਆ ਪਿਆ। ਦੇਖੋ ਜੀ, ਆ ਮੈਡਮ ਨਾ ਸਾਰਾ ਕੰਮ ਛੱਡ ਕੇ ਨਾ ਔਲੂ ਦੇ ਕਿਨਾਰੇ ਤੇ ਬਹਿ ਗਈ ਆ, ਕਹਿੰਦੀ ਮੈਨੂੰ ਅੱਛਾ ਲੱਗਦਾ ਏ।
ਚੱਲ ਕਰ ਲੈ ਹੁਣ ਕੰਮ, ਬਸ ਉਰੀ ਬੈਠੀ ਰਹਿਣਾ ਅੱਜ।
हाँ,
ਲੈ
काम बाद में होगा।
ਲੈ ਕੰਮ ਕਹਿੰਦੀ ਬਾਅਦ ਵਿੱਚ ਤੇ ਹੋਊਗੇ। ਇਹਦਾ ਮੋਟਰ ਤਾਂ ਚੱਲੀ ਜਾਣੀ ਆ ਸਾਰੀ ਦਿਹਾੜੀ।
कपड़ा उठाना
ਆ ਜਾ ਵਿੱਚ ਨਾ ਡੁੱਬ ਜੀ ਕਿਤੇ।
मारो डुबकी।
ਮਾਰ ਮਾਰ ਨਾ, ਐਸਾ ਕੰਮ ਨਾ ਕਰਨਾ, ਡੁੱਬ ਜਾਏਗੀ।
इतना
ਇਹ ਡੂੰਘਾ ਬਹੁਤ ਆਲੂ।
ये और मारा जा रहा था।
ਚੱਲ ਆ ਜਾ ਹੁਣ ਕੰਮ ਕਰ ਲੈ, ਬਹੁਤ ਕੰਮ ਹੈ। ਇੱਧਰ ਆਪਾਂ ਨੇ ਨਾ ਪਰਦੇ ਧੋ ਕੇ ਨਾ ਸੁੱਕਣੇ ਪਾ ਦਿੱਤੇ ਨੇ ਪਾਰਕ ਦੇ ਵਿੱਚ, ਤੇ ਹੁਣ ਐਨ ਸੁੱਕੀ ਜਾਣਗੇ। ਤੇ ਜਿਹੜੇ ਹੋਰ ਰਹਿੰਦੇ ਨੇ ਉਹ ਵੀ ਰੇਖਾ ਲੱਗੀ ਹੋਈ ਆ ਹੁਣ ਪਾਉਣ। ਦੇਖੋ ਜੀ, ਇੰਨੇ ਜ਼ਿਆਦਾ ਨਾ ਗਰਦ ਪਈ ਹੋਈ ਤੀ ਨਾ, ਤੇ ਬਹੁਤ ਜ਼ਿਆਦਾ ਇਹਨਾਂ ਦਾ ਕਲਰ ਵੀ ਨਹੀਂ ਤਾਂ ਦਿਖਦਾ ਹੈਗਾ। ਤੇ ਹੁਣ ਧੋਣ ਦੇ ਨਾਲ ਨਾ ਦੇਖੋ ਕਿੰਨੇ ਵਧੀਆ ਐਨ ਪੂਰੇ ਚਮਕ ਗਏ ਨੇ। ਤੇ ਦੀਵਾਲੀ ਦੇ ਹੀ ਧੋਤੇ ਹੋਏ ਤੇ ਆਪਾਂ ਨੇ ਪਰਦੇ। ਮੈਂ ਕਿਹਾ ਚੱਲ ਅੱਜ ਧੋਏ ਦਿੰਨੇ, ਹੁਣ ਅੰਦਰ ਦੀ ਤਾਂ ਸਾਫ਼ ਸਫਾਈ ਆਪਾਂ ਲੱਗੇ ਹੋਏ ਤੇ ਕਰਨ। ਤੇ ਦੇਖੋ ਬੇਲਾਂ ਦੇਖੋ ਕਿੰਨੀਆਂ ਸੋਹਣੀਆਂ ਲੱਗਦੀਆਂ ਨੇ, ਤੇ ਵਿੱਚ ਜਾਨਵਰ ਬੋਲਦੇ ਨੇ ਤੇ ਚਿੜੀਆਂ ਨੇ ਆਲਣੇ ਵੀ ਪਾਏ ਹੋਏ, ਤੇ ਬਹੁਤ ਵਧੀਆ ਲੱਗਦਾ ਏ। ਰੇਖਾ ਫੁੱਲ ਦੇਖ ਲੈ ਕਿੰਨੇ ਸੋਹਣੇ ਖਿੜੇ ਹੋਏ ਆ। ਸਵੇਰੇ ਸਵੇਰੇ ਨਾ ਬਹੁਤ ਵਧੀਆ ਲੱਗਦਾ ਜੇ ਪਾਰਕ ਦੇ ਵਿੱਚ ਗੇੜਾ ਲਾਵੇ ਨਾ, ਰੂਹ ਖੁਸ਼ ਹੋ ਜਾਂਦੀ ਆ। ਚਲੋ ਜੀ, ਰੇਖਾ ਪਾਉਣ ਲੱਗੀ ਹੋਈ ਆ ਕੱਪੜੇ, ਤੇ ਆਪਾਂ ਹੁਣ ਹੋਰ ਜਾ ਕੇ ਅੰਦਰ ਕੰਮ ਧੰਦਾ ਦੇਖਦੇ ਆਂ। ਸਾਰੇ ਕੱਪੜੇ ਆ ਜਾਣਗੇ ਵੀਰੇ? ਉਹ ਤਾਂ ਸੁਕਾਏ ਹੋਏ ਹੀ ਆ, ਬਸ ਥੋੜਾ ਜਿਹਾ ਨਾ ਕੋਲ ਕੋਲ ਨੂੰ ਕਰਦੀ ਫਿਰ ਐਨ ਬਥੇਰੀ ਧੁੱਪਾਂ ਪੈਣੀ ਆ।
ਚਲੋ ਜੀ, ਹੁਣ ਦੁਪਹਿਰ ਦਾ ਹੋ ਗਿਆ ਟਾਈਮ ਤੇ ਆਪਣੇ ਆ ਗਏ ਨੇ ਰਿਸ਼ਤੇਦਾਰ। ਤੇ ਰਿਸ਼ਤੇਦਾਰ ਕੌਣ ਆਇਆ ਹੈ? ਤੇ ਅੱਜ ਆਈ ਹੈ ਮੇਰੀ ਭੈਣ ਤੇ ਉਹ ਆਏ ਆ ਮਿਲਣ ਵਾਸਤੇ। ਦੇਖੋ ਜੀ, ਆਪਾਂ ਨੇ ਹੁਣ ਇੱਧਰ ਨਾ ਸਾਰੀਆਂ ਤਿਆਰੀਆਂ ਕਰ ਲਈਆਂ ਨੇ ਤੇ ਆਪਾਂ ਨੇ ਇੱਧਰ ਚਾਹ ਧਰੀ ਹੋਈ ਆ ਤੇ ਇੱਧਰ ਆਪਾਂ ਨੇ ਨਾ ਦੇਖੋ ਪਕੌੜੇ ਗਰਮ ਕਰਕੇ ਨਾ ਵਿੱਚ ਪਾ ਦਿੱਤੇ। ਦੇਖੋ, ਇੱਧਰ ਆਪਾਂ ਨੇ ਸਾਰਾ ਸਮਾਨ ਨਾ ਗਰਮ ਕਰ ਲਿਆ ਹੈ ਤੇ ਆਪਾਂ ਨੇ ਉਹਨਾਂ ਨੂੰ ਨਾ ਪਹਿਲਾਂ ਮਿਲਕ ਬਦਾਮ ਪਿਲਾ ਦਿੱਤਾ ਤਾ ਤੇ ਹੁਣ ਆਪਾਂ ਚਾਹ ਲੈ ਕੇ ਚੱਲਦੇ ਉਹਨਾਂ ਕੋਲ। ਚਲੋ ਜੀ, ਆਪਾਂ ਹੁਣ ਤੁਹਾਨੂੰ ਨਾ ਥੋੜੀ ਦੇਰ ਬਾਅਦ ਮਿਲਦੇ ਆਂ। ਤੇ ਆਪਣੀ ਨਾ ਬਸ ਚਾਹ ਵੀ ਬਣ ਕੇ ਹੋ ਗਈ ਹੈ ਤਿਆਰ। ਚਲੋ ਵੀ ਹੁਣ ਪਲੇਟਾਂ ਸਾਰਾ ਸਮਾਨ ਤਿਆਰ ਆ ਤੇ ਆਪਾਂ ਹੁਣ ਉਹਨਾਂ ਨੂੰ ਪਹਿਲਾਂ ਨਾ ਬ੍ਰੈਡ ਪਕੌੜੇ ਖਿਲਾਉਣੇ ਆ। ਤੋਰੀਆਂ ਉਧਰ ਦੀਆਂ ਮਾਰਦੇ ਸਾਰਿਆਂ ਦੇ ਕੈਮਰਾ ਮਾਰਦੇ ਤੇ ਅੱਜ ਰਿਸ਼ਤੇਦਾਰ ਆਏ ਹੋਏ ਤੇ।
ਅੱਛਾ, ਤੇ ਥੱਲੇ ਨਹੀਂ ਪਾਉਂਦੀ ਚਾਹ ਮਾਰ।
ਮੇਰੇ ਕੋਲ ਤੇ ਅੰਬ ਲਿਆ ਕੇ ਲਾਇਆ, ਕਿੰਨੀ ਸੋਹਣੀ ਅੰਬੀ ਲੱਗੀ ਆ, ਦਿਖਾਵਾਂ।
ਅੱਛਾ, ਹਾਂ, ਉਹਦੇ ਲੱਗੀ ਹੋਈ ਹੈ ਨਾ।
ਬਹੁਤ ਬਹੁਤ ਸੋਹਣੀ ਅੰਬੀ ਹੈ।
ਹਾਂ, ਪੱਤੇ ਨਹੀਂ ਵੜਦੇ ਹੈ।
ਉੱਥੇ ਨਾ ਬਹੁਤ ਬੜੀ ਨਰਸਰੀ ਹੈ, ਭਰੀ ਪਈ ਹੈ।
ਅੱਛਾ, ਵਾਹ, ਮੇਰੇ ਕੋਲ ਲੈ ਕੇ ਜਾਇਓ ਨਹੀਂ।
ਮੇਰੇ ਕੋਲ ਤਾਂ
ਹਾਂ, ਇੱਧਰ ਆ ਜਾ।
ਲਾ ਕੇ ਲਾਏ ਪਾਤੀਆਂ ਇਹ।
ਆਹਾ, ਇੰਨੇ ਇੰਨੇ ਕੁ।
ਹਾਂ, ਹੁਣ ਨਾ ਬੜੀਆਂ ਹੋਣੀਆਂ।
ਹਾਂ
ਆ ਦੇਖ ਕਿੰਨੇ ਸੋਹਣੇ ਆ ਲੱਗੇ ਹੋਏ ਆ।
ਹਾਂ, ਲੈ, ਇੰਨੇ ਕੁ ਅੰਬ ਨੂੰ ਲੱਗਿਆ ਅੰਬ ਹੈ।
ਆਹ ਦੋ ਤਿੰਨ ਲੱਗੇ ਹੋਏ ਤੇ ਦੋ ਤਿੰਨ ਕਿੱਲਿਆਂ ਦੇ ਵਿੱਚ ਨੂੰ ਆ ਨਰਸਰੀ।
ਹਾਂ, ਵਧੀਆ। ਮੈਂ ਵਧੀਆ ਅੰਬ। ਇੱਥੇ ਵਧੀਆ, ਇੱਥੇ ਲਾ ਲੈਂਦੇ ਟਮਾਟਰ ਲੱਗੇ ਹੋਏ।
ਹੋਰ ਜੀ, ਬਹੁਤ ਟਮਾਟਰ ਇੰਨੇ ਨੇ ਉਧਰ ਦੇ, ਉਹ ਪਰੇ ਵੀ ਲਾਏ ਹੋਏ ਕੇਰੀ।
ਅੱਛਾ।
ਘਰ ਦੇ ਟਮਾਟਰ ਬਿਲਕੁਲ ਗਲਦੇ ਨਹੀਂ ਹੈਗੇ।
ਹਾਂ।
ਘਰ ਦੀ ਸਬਜ਼ੀ ਦੀ ਬਰਕਤ ਹੈ।
ਹਾਂ, ਹੋਰ
ਉਹ ਬੜਾ ਕੱਦੂ ਪਾਤਾ।
ਦੇਖ ਤੂੰ, ਰੰਗ ਵੀ ਕਿੰਨਾ ਦੇ ਕਰਾਇਆ ਹੋਇਆ ਹੈ।
ਹਨਾ ਹਰੀਆਂ ਨਾ ਗੋਲ ਗੋਲ ਕੱਦੂ ਉਧਰ ਦੇ।
ਹਾਂ ਹਾਂ, ਸਾਡਾ ਪਿਆ।
ਘਰ ਦੀ ਸਬਜ਼ੀ ਮਿੱਠਾ ਕੱਦੂ ਹੈ, ਸ਼ੱਕਰ ਪਾ ਕੇ ਬਣਾ ਲਓ, ਵਧੀਆ ਬਣਦਾ। ਉਧਰ ਬਣਾ ਉਹਦਾ ਤਾਂ ਚਲ ਪੂਰਾ ਏਸੀ ਜੇ ਨਹੀਂ ਪਤਾ ਲੱਗਦਾ ਹੈਗਾ।
ਹਾਂ, ਬਾਹਰ ਤਾਂ ਬਹੁਤ ਗਰਮੀ ਲੱਗਦੀ।
ਚਲ ਠੀਕ ਹੈ ਭੈਣ, ਹੈ ਚਲ ਵਧੀਆ, ਸਫ਼ਰ ਤੁਹਾਡਾ ਵਧੀਆ ਰਹੇ।
ਚੰਗਾ। ਹਾਂ, ਵਧੀਆ ਭਾਈ।
ਚਲੋ ਠੀਕ ਹੈ।
ਚਲੋ, ਸਤਿ ਸ੍ਰੀ ਅਕਾਲ।
ਆ ਜਾ ਮਾੜਾ ਜਿਹਾ, ਆ ਜਾ, ਆ ਜਾ ਮਾੜਾ ਜਿਹਾ, ਆ ਜਾ, ਮਾੜਾ ਜਿਹਾ ਆ ਜਾ। ਹਾਏ ਹਾਏ, ਬਹੁਤਾ ਖਰਾਬ ਹੋ ਗਿਆ ਭਾਈ ਤੂੰ ਤਾਂ। ਆ ਕੀ ਲੱਗਿਆ ਇਹਦੇ ਉੱਪਰ? ਕੀ ਹੋ ਗਿਆ?
ਦੀਦੀ, ਪਹਿਲਾਂ ਤੋਂ ਹੀ ਲੱਗਿਆ ਕੋਈ ਜਨਮ ਤੋਂ ਹੀ।
ਅੱਛਾ, ਮੈਂ ਕਿਹਾ ਥੱਕ ਗਈ, ਕਾਹਲੀ ਆਈ ਪਈ ਆ। ਮੈਂ ਨਾ ਗੱਡੀ ਹੋ ਗਿਆ।
ਠੀਕ ਹੈ ਜੀ।
ਚਲੋ ਠੀਕ ਹੈ, ਬਾਏ।
ਚੱਲ ਉਧਰ ਮੱਤ ਪੈਣਾ ਸੀ।
ਹਰਪ੍ਰੀਤ ਦਾ ਕਹਿੰਦੀ ਭੂਆ ਦੀ ਕੁੜੀ ਦਾ ਵਿਆਹ, ਉਹ ਤਾਂ ਪਹੁੰਚੂਗੀ।
ਕੌਣ?
ਸਾਲ ਡੇਢ ਸਾਲ ਕਹਿੰਦੇ ਨੇ ਤਾਂ।
ਹਰਪ੍ਰੀਤ ਲੱਕੀ ਪਿੱਛੇ ਮਿਲ ਜੇ।
ਅੱਛਾ ਅੱਛਾ, ਆਹ 1.5 ਸਾਲ ਤੱਕ ਕਹਿੰਦੇ ਆ।
ਹਾਂ ਹਾਂ, ਜਦ ਤੱਕ ਤਾਂ ਸ਼ਾਇਦ ਪਹੁੰਚ ਜੂ ਮਾਮਾ।
ਹਾਂਜੀ ਹਾਂਜੀ ਹਾਂਜੀ।
ਤੇਰੇ ਬਿਨਾਂ ਤਾਂ ਸਾਡਾ ਗੱਡੀ ਨਹੀਂ ਚੱਲਣੀ।
ਹੋਰ ਆਇਓ ਨਹੀਂ ਕੋਈ, ਸੱਚੀ ਹੋਈ ਕੋਈ ਨਹੀਂ ਰਿਸ਼ਤੇਦਾਰ।
ਉਹ ਹੈ ਨਹੀਂ ਕੋਈ ਰਿਸ਼ਤੇਦਾਰ ਹੁਣ ਕੋਈ ਕੋਈ ਨਹੀਂ ਜਮਾਂ ਹੀ
ਕੋਈ ਰਿਸ਼ਤੇਦਾਰ ਨਹੀਂ ਹੈਗਾ।
ਨਾ ਚਲੋ।
ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਹੋਰ ਸੁਣਾਓ, ਤੁਹਾਡਾ ਕੀ ਹਾਲ ਚਾਲ ਆ? ਦੇਖੋ ਜੀ, ਹੁਣ ਇੰਨੀ ਕੜਕਦੀ ਧੁੱਪ ਹੈ ਤੇ ਟਾਈਮ ਹੋ ਗਿਆ 11:30 ਦਾ ਤੇ ਅਸੀਂ ਚੱਲੇ ਹਾਂ ਅੱਜ ਰਿਸ਼ਤੇਦਾਰੀ ਵਿੱਚ ਤੇ ਉਸ ਤੇ ਮਗਰੋਂ ਫਿਰ ਆਪਾਂ ਖੰਨੇ ਆ ਕੇ ਥੋੜ੍ਹੀ ਜਿਹੀ ਕਰਾਂਗੇ, ਥੋੜ੍ਹੀ ਬਹੁਤੀ ਕਰਾਂਗੇ ਕੱਪੜਿਆਂ ਦੀ ਸ਼ਾਪਿੰਗ ਤੇ ਤੁਹਾਨੂੰ ਵੀ ਦਿਖਾਵਾਂਗੇ ਤੇ ਆਪਾਂ ਨੇ ਅੱਜ ਕਿਹੜੀ ਕਿਹੜੀ ਚੀਜ਼ ਖਰੀਦੀ ਆ। ਚਲੋ ਜੀ, ਹੁਣ ਅੰਦਰ ਏਸੀ ਵਿੱਚ ਤਾਂ ਬਿਲਕੁਲ ਪਤਾ ਹੀ ਨਹੀਂ ਲੱਗਿਆ ਹੈਗਾ, ਜਦੋਂ ਹੁਣ ਵਿਹੜੇ ਦੇ ਵਿੱਚ ਆਏ ਤੇ ਅੱਖਾਂ ਵੀ ਨਹੀਂ ਖੁੱਲਦੀਆਂ ਹੈਗੀਆਂ ਤੇ ਇੰਨਾ ਜ਼ਿਆਦਾ ਸੇਕ ਮਾਰਦਾ ਨਾ ਬਾਹਰ। ਚਲੋ ਜੀ, ਹੁਣ ਆਪਾਂ ਨਾ ਤੁਹਾਨੂੰ ਉੱਥੇ ਜਾ ਕੇ ਮਿਲਾਂਗੇ। ਚਲੋ ਜੀ, ਹੁਣ ਆਪਾਂ ਪਹੁੰਚ ਗਏ ਆ ਖੰਨਾ ਸ਼ਹਿਰ ਤੇ ਆਪਾਂ ਇੱਥੇ ਲੈ ਲੈਂਦੇ ਆ ਕੁਝ ਫਰੂਟ। ਤੇ ਦੇਖੋ ਕਿੰਨਾ ਰਸ਼ ਹੋਇਆ ਪਿਆ ਸੜਕਾਂ ਤੇ, ਧੁੱਪ ਦੇਖੋ ਕਿੰਨੀ ਕੈੜੀ ਆ ਤੇ ਮੈਂ ਤਾਂ ਬਿਲਕੁਲ ਨਹੀਂ ਬਾਹਰ ਨਿਕਲੀ ਹੈਗੀ। ਮੈਂ ਕਿਹਾ ਇੰਨੀ ਜ਼ਿਆਦਾ ਤੇਜ਼ ਧੁੱਪ ਆ, ਫਿਰ ਸਿਰ ਦੁਖਣ ਲੱਗ ਜਾਂਦਾ ਮੇਰਾ ਤਾਂ। ਮੈਂ ਤਾਂ ਹੁਣ ਵਿੱਚੇ ਬੈਠੀ ਆ ਤੇ ਆਪਾਂ ਤੁਹਾਨੂੰ ਬਾਹਰ ਦਾ ਵਿਊ ਦਿਖਾਉਣੇ ਆ। ਦੇਖੋ ਛੱਤਾਂ ਦੇ ਵਿੱਚ ਨਾ ਛਤਰੀਆਂ ਫੜੀਆਂ ਹੋਈਆਂ, ਧੁੱਪ ਤੋਂ ਬਚਣ ਲਈ ਨਾ ਬੰਦਾ ਕੀ ਕੀ ਦੇਖੋ ਕਿੰਨਾ ਹੱਲ ਕਰਦਾ ਏ, ਕਿੰਨਾ ਕੁਛ ਕਰਨਾ ਪੈਂਦਾ ਧੁੱਪ ਤੋਂ ਬਚਣ ਵਾਸਤੇ। ਦੇਖੋ ਜੀ, ਅੱਜ ਦਾ ਰਸਤਿਆਂ ਦੇ ਵਿੱਚ ਨਾ ਛਬੀਲ ਲੱਗੀ ਹੋਈ ਆ ਤੇ ਠੰਡੇ ਪਾਣੀ ਨਾ ਗਰਮੀ ਦੇ ਵਿੱਚ ਵਧੀਆ ਜੱਗ ਚੱਲਦੇ ਆ, ਨਾਲੇ ਗਰਮੀ ਵੀ ਬਹੁਤ ਜ਼ਿਆਦਾ ਹੋ ਰਹੀ ਹੈ। ਚਲੋ ਜੀ, ਹੁਣ ਵੱਜ ਗਏ ਨੇ 12 ਵੱਜ ਕੇ ਨਾ 5 ਮਿੰਟ ਹੋ ਗਏ ਨੇ ਤੇ ਅਸੀਂ ਪਹੁੰਚ ਗਏ ਹਾਂ ਹੁਣ ਗੋਹ। ਤੇ ਗੋਹ ਜਾ ਕੇ ਹੁਣ ਦੇਖਦੇ ਹਾਂ, ਗੱਲਾਂ ਬਾਤਾਂ ਕਰਦੇ ਹਾਂ। ਉਸ ਤੇ ਮਗਰੋਂ ਨਾ ਫਿਰ ਅਸੀਂ ਕਿਸੇ ਹੋਰ ਰਿਸ਼ਤੇਦਾਰੀ ਦੇ ਵਿੱਚ ਜਾਣਾ ਏ ਤੇ ਆਪਾਂ ਤੁਹਾਨੂੰ ਨਾ ਫੇਰ ਠਹਿਰ ਕੇ ਮਿਲਾਂਗੇ। ਦੇਖੋ ਜੀ, ਆਪਾਂ ਨੇ ਹੁਣ ਗੋਹ ਪਿੰਡ ਦੇ ਵਿੱਚ ਐਂਟਰੀ ਕਰ ਦਿੱਤੀ ਆ ਤੇ ਇਹ ਵੀ ਕਾਫੀ ਵੱਡਾ ਪਿੰਡ ਹੈ ਤੇ ਦੇਖੋ ਆਹ ਮਾੜੀ ਹੈ, ਇੱਥੇ ਨਾ ਮੇਲਾ ਭਰਦਾ ਹੁੰਦਾ ਏ ਤੇ ਸਾਡੇ ਰਿਸ਼ਤੇਦਾਰ ਵੀ ਮੈਂ ਕਹਿੰਦੀ ਇੱਥੇ ਹੀ ਬੈਠੇ ਹੁੰਦੇ ਆ।
ਮਾੜੀ ਆ ਮਾੜੀ।
ਚਲੋ ਜੀ, ਆਪਾਂ ਹੁਣ ਨਾ ਤੁਹਾਨੂੰ ਫੇਰ ਠਹਿਰ ਕੇ ਮਿਲਦੇ ਆ। ਦੇਖ ਲੈ, ਸਾਰੇ ਅੰਦਰੇ ਕੁੰਡੇ ਲੱਗੇ ਹੋਏ ਆ, ਇੰਨੀ ਜ਼ਿਆਦਾ ਗਰਮੀ ਪੈਂਦੀ ਆ।
ਹੂੰ।
ਰੰਗ ਦੀ ਗਰੰਟੀ,
ਠੀਕ ਆ।
ਮਤਲਬ ਕਿ ਪਿਓਰ ਕਾਟਨ ਦਾ ਕੋਈ ਮਿਕਸ ਨਹੀਂ ਹੈ। ਤੇ ਲੈ ਵੀ ਕੁੜੀਏ, ਇਹ ਲਓ।
ਲੈ ਲਓ 140 ਹੈ। ਆ ਚਲੋ।
ਨਹੀਂ, ਐਨੀ ਮੰਮੀ ਦਾ ਇੱਕ ਹੈ।
ਥੋੜਾ ਜਿਹਾ ਫੁੱਲ ਜੇ ਵੀ ਹੁਣ ਇਸ ਤਰ੍ਹਾਂ ਦੇ ਕੱਪੜੇ ਵਿੱਚ ਦਿਖਾਓ, ਰੰਗ ਗੂੜਾ ਹੋਵੇ।
ਹਾਂ ਹਾਂ, ਇਹ ਲਓ ਖੋਲ।
ਇਹ ਥੋੜੀ ਜਿਹੀ ਨਿੱਕੀ ਬੂਟੀ ਆ ਜਾਂਦੀ ਹੈ ਨਾ।
ਮੋਟਾ ਖੋਲ ਦੇ।
ਵਿੱਚ
ਤੇ ਪਹਿਲੇ ਤੇ ਸਾਰੀ
ਇਹ ਕੋਈ ਨਹੀਂ, ਲੋੜ ਨਹੀਂ ਹੁੰਦਾ ਨਾ। ਇਹ ਇੰਨਾ ਇੰਨਾ ਲੈਣੇ ਨਹੀਂ ਜਿਹੜੇ ਇਹ ਉਹਦੀ ਮੰਮੀ ਵਾਸਤੇ ਆ। ਕਾਕੇ ਦੇ 400 ਦਾ, ਇਹ ਵੀ 400 ਦਾ। ਇਹ 400 ਪੰਜ।
ਕਿੰਨੇ ਚ ਪਊਗਾ ਸੂਟ ਇਹ?
ਹੁਣ ਇੱਕ ਮਿੰਟ ਕਰ, ਰੰਗ ਹੋਰ ਵੇਖ ਲਾਂ। ਕਾਕੇ, ਇੱਕ ਹੱਥ ਨਾਲ ਥਾਂ ਬਣਾਏ।
ਇਹੀ ਆ।
ਨਹੀਂ, ਉਹਨਾਂ ਨੂੰ ਉੱਪਰ ਹੀ ਹੈ।
ਇਹ ਨਹੀਂ ਤੇ ਇੱਕ ਹੋਰ।
ਆ ਤੂੰ ਲੈ ਲਾ।
ਹੂੰ, ਨਹੀਂ, ਇਹ ਨਹੀਂ ਮੈਂ ਲੈਣਾ ਹੈਗਾ।
ਲੈ, ਮੈਨੂੰ ਤਾਂ ਦਵਾ।
ਹੋਰ ਲੈ ਲਾ ਯਾਰ।
ਆ ਸਾਰੇ ਇੱਕੋ ਜਿਹੇ ਹੋ ਗਏ।
ਕੋਈ ਮੈਚਿੰਗ ਕਰ ਦੋ।
ਚਲੋ ਖੋਲ ਕੇ ਰੱਖੋ। ਸਾਰਾ ਨਿਕਲ ਫੋਨ ਦੇ ਸਾਈਡ ਤੇ ਚੱਕੋ ਭਾਈ, ਸਾਈਡ ਸਟੈਂਡ।
ਉਹ ਲੈ ਮੇਰੇ।
ਆ ਇਧਰੋਂ ਆ ਗਿਆ।
ਵੈਸੇ ਆ ਸੋਹਣਾ ਨੀ ਲੱਗਿਆ।